ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ Machhiwara News। ਅੱਜ ਮਾਛੀਵਾੜਾ ਸਾਹਿਬ ਬਲਾਕ ਦੇ ਅਧੀਨ ਸ਼ੇਰਪੁਰ ਬੇਟ ਖੇਤਰ ਏਰੀਏ ਦੇ ਵਿੱਚ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਕਾਂਗਰਸ ਪਾਰਟੀ ਤੋਂ ਡਾਕਟਰ ਅਮਰ ਸਿੰਘ ਜੀ ਪਹੁੰਚੇ, ਜਿੱਥੇ ਕਿ ਇੱਕ ਛੋਟੀ ਜਿਹੀ ਮੀਟਿੰਗ ਸੀ, ਪਰ ਦੇਖਣ ਨੂੰ ਇਹ ਮਿਲਿਆ ਵੀ ਮੀਟਿੰਗ ਨੇ ਇੱਕ ਬਹੁਤ ਹੀ ਵੱਡੀ ਰੈਲੀ ਦਾ ਰੂਪ ਧਾਰਨ ਕੀਤਾ, ਕਿਉਂਕਿ ਇਹ ਮੀਟਿੰਗ ਜ਼ਿਲ੍ਹੇ ਦੇ ਪੁਲਿਸ ਜ਼ਿਲ੍ਹਾ ਖੰਨਾ ਦੇ ਜਿਹੜੇ ਸੀਨੀਅਰ ਵਾਈਸ ਪ੍ਰਧਾਨ ਕਸਤੂਰੀ ਲਾਲ ਮਿੰਟੂ ਜੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਹੋਈ। ਉਹਨਾਂ ਦੇ ਨਾਲ ਰਾਜਾ ਗਿੱਲ ਜੀ ਵੀ ਮੌਜੂਦ ਸੀ।
Congress party, Congress party, ਰਾਜਾ ਗਿੱਲ ਜਿੰਦਾਬਾਦ, ਕਸਤੂਰੀ ਲਾਲ ਮਿੰਟੂ, ਕਾਂਗਰਸ ਪਾਰਟੀ ਜਿੰਦਾਬਾਦ।
ਇਹ ਸਾਡੇ ਜਸਪਾਲ ਜੀ ਇੱਥੋਂ ਬਹੁਤ ਤਕੜੇ ਵਰਕਰ ਨੇ ਜੀ। ਇਹ ਕ੍ਰਿਸ਼ਨ ਦਾ ਕਾਲੜਾ ਜੀ, ਮੇਰੇ ਭਰਾ। ਬੇਟਾ, ਥੋੜਾ ਧਿਆਨ। ਸਰਦਾਰ ਅਮਰ ਸਿੰਘ ਜਿੰਦਾਬਾਦ, ਰਾਜਾ ਗਿੱਲ ਜਿੰਦਾਬਾਦ।
ਕਾਂਗਰਸ ਪਾਰਟੀ, ਡਾਕਟਰ ਅਮਰ ਸਿੰਘ, ਰੁਪਿੰਦਰ ਸਿੰਘ ਰਾਜਾ ਗਿੱਲ ਜਿੰਦਾਬਾਦ। ਸਾਡੇ ਕਾਂਗਰਸ ਪਾਰਟੀ ਦੇ ਵਰਕਰ ਜਿੰਦਾਬਾਦ। ਕਾਂਗਰਸ ਪਾਰਟੀ ਦੇ ਵਰਕਰ ਜਿੰਦਾਬਾਦ। ਆਪਣਾ ਨਾਰਾ ਤਾਂ ਬੰਦ ਕਰੋ। ਸਿੰਘ ਰਾਜਾ ਗਿੱਲ ਜਿੰਦਾਬਾਦ। ਹੱਥ ਚੱਕ ਲਓ ਯਾਰ, ਤਾਂ ਅੱਧਾ ਕੁ ਘੰਟਾ ਲਾਉਣਾ ਆਪਾਂ ਨੇ। Congress party, Congress party, doctor Amar.
Party Narendra Modi ਨੂੰ ਇਸ ਤਖਤ ਤੋਂ ਨਹੀਂ ਲਾਹ ਸਕਦੀ, ਹੋਰ ਕੋਈ ਪਾਰਟੀ ਨੂੰ ਸਬਕ ਨਹੀਂ ਸਿਖਾ ਸਕਦੀ। ਆਪਣੀ ਇੱਕ ਇੱਕ ਵੋਟ ਆਉਣ ਵਾਲੀ 1 ਜੂਨ ਨੂੰ ਕਾਂਗਰਸ ਪਾਰਟੀ ਨੂੰ ਤੁਸੀਂ ਜੇ ਪਾਓਗੇ, ਆਪਦੇ ਰਿਸ਼ਤੇਦਾਰਾਂ ਦੀਆਂ ਪਾਓਗੇ, ਆਪਦੇ ਦੋਸਤਾਂ ਮਿੱਤਰਾਂ ਦੀਆਂ ਪਾਓਗੇ, ਤਾਂ ਹੀ ਨਰਿੰਦਰ ਮੋਦੀ ਨੂੰ ਜਿਹੜਾ ਹੈ ਕਾਂਗਰਸ ਗੱਲ ਇੰਨੀ ਤਫਸੀਲ ਨਾਲ ਉਠਾਈ ਹੋਵੇ ਡਾਕਟਰ ਅਮਰ ਸਿੰਘ ਜੀ ਨੇ, ਸੋ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਹਾਂ।
ਇਹ ਯੋਧੇ ਨਹੀਂ ਆ, ਇਹ ਉਹ ਯੋਧਾ ਜਿਹੜਾ ਅੱਤਵਾਦ ਵੇਲੇ ਦਾ ਲੜਦਾ ਆ ਰਿਹਾ। ਇਹ ਉਹ ਪਰਿਵਾਰ ਹੈ ਜਿਹੜਾ ਆਜ਼ਾਦੀ ਤੋਂ ਲੈ ਕੇ ਆ ਬੇਟ ਦੇ ਹਲਕੇ ਦੀ ਲੀਡਰਸ਼ਿਪ ਕਰ ਰਿਹਾ ਔਰ ਹਮੇਸ਼ਾ
ਇਹ ਤਾਂ ਮੇਰੇ ਖਿਆਲ ਤੁਸੀਂ ਆਪ ਹੀ ਦੇਖਿਆ ਹੋਣਾ, ਇਹ ਸਾਡਾ ਚੌਥਾ ਪ੍ਰੋਗਰਾਮ ਸੀ। ਇਹ ਸਾਡੇ ਸਾਰੇ ਦੇ ਸਾਰੇ ਜਿਹੜੇ ਪ੍ਰੋਗਰਾਮ ਨੇ, 500, 700, 800 ਆਦਮੀਆਂ ਦਾ ਇਕੱਠ ਹੋ ਰਿਹਾ ਤੇ ਹੁੰਗਾਰਾ ਤੁਸੀਂ ਆਪ ਅੰਦਾਜ਼ਾ ਲਾ ਲਓ। ਮੇਰਾ ਖਿਆਲ ਸਮਰਾਲੇ ਹਲਕੇ 'ਚ ਕਾਂਗਰਸ ਪਾਰਟੀ ਨੂੰ ਔਰ ਡਾਕਟਰ ਅਮਰ ਸਿੰਘ ਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਮੈਂ ਕੱਲ ਖੰਨਾ ਹਲਕੇ ਸੀ, ਉਹਦੇ 'ਚ ਵੀ ਇਸ ਤਰ੍ਹਾਂ ਹੀ ਸਭ ਜਗ੍ਹਾ ਭੀੜ ਸੀ। ਪਰਸੋਂ ਮੈਂ ਪਾਇਲ ਹਲਕੇ ਸੀ, ਉੱਥੇ ਵੀ ਐਵੇਂ ਹੀ ਭੀੜ ਸੀ। ਉਦੋਂ ਪਹਿਲਾਂ ਮੈਂ ਸਾਹਨੇਵਾਲ ਹਲਕੇ ਸੀ, ਉੱਥੇ ਵੀ ਇਸ ਤਰ੍ਹਾਂ ਹੀ ਭੀੜ ਆ। ਲੋਕ ਹੁੰਮ ਹੁਮਾ ਕੇ ਕਾਂਗਰਸ ਪਾਰਟੀਆਂ ਦੀਆਂ ਮੀਟਿੰਗਾਂ 'ਚ ਆ ਰਹੇ ਆ ਔਰ ਸਾਨੂੰ ਕਹਿ ਰਹੇ ਆ ਕਿ ਮੋਦੀ ਨੂੰ ਤਾਂ ਹਟਾਣਾ ਹੀ ਹਟਾਣਾ ਆ, ਨਾਲ ਝਾੜੂ ਵਾਲਿਆਂ ਨੂੰ ਵੀ ਹਟਾਣਾ।
ਮੁਕਾਬਲਾ ਕਿਹਨਾਂ ਦੇ ਨਾਲ ਦੇਖਦੇ ਹੋ ਮੇਨ?
ਅਜੇ ਤੱਕ ਕੋਈ ਮੁਕਾਬਲਾ ਮੈਂ ਦੇਖਦਾ ਨਹੀਂ, ਕਿਉਂਕਿ ਜਿਹੜਾ ਕੰਪੇਨ ਹੁੰਦਾ ਇਹ ਚੱਲਦਾ ਹੈਗਾ। ਇਹ ਮੇਰੇ ਖਿਆਲ 20 ਕੁ ਤਰੀਕ ਦੇ ਆਸ-ਪਾਸ ਪਤਾ ਲੱਗੂ ਕਿਹਦੇ ਨਾਲ ਮੁਕਾਬਲਾ ਹੈਗਾ। ਲੇਕਿਨ ਕਾਂਗਰਸ ਪਾਰਟੀ ਦਾ ਹੁੰਗਾਰੇ ਤੋਂ ਆ ਅੱਜ ਵਾਲੀ ਮੀਟਿੰਗ ਦੇਖ ਲੈਂਦੇ ਝਾੜੂ ਵਾਲੇ ਤੇ ਉਹਨਾਂ ਨੇ ਡਰ ਜਾਣਾ ਸੀ।
ਮੁੱਖ ਮੰਤਰੀ ਭਗਵੰਤ ਮਾਨ 13-0 ਕਹਿ ਰਹੇ ਨੇ ਜੀ, ਇਹਦੇ ਬਾਰੇ ਕੀ?
ਉਹਨਾਂ ਨੂੰ 0-13 ਮੇਰੇ ਵੱਲੋਂ ਕਹਿ ਲਓ।
ਬੀਜੇਪੀ ਨੇ ਹਾਲੇ ਤੱਕ ਆਪਣਾ ਕੋਈ ਕੈਂਡੀਡੇਟ ਨਹੀਂ ਅਨਾਉਂਸ ਕੀਤਾ ਜੀ, ਕਈ ਸਟੇਟ ਆਪਣੇ ਕਈ ਜ਼ਿਲ੍ਹੇ।
ਉਹ ਤੇ ਉਹਨਾਂ ਨੂੰ ਪੁੱਛੋ ਜਾ ਕੇ, ਕਿਉਂਕਿ ਉਹਨਾਂ ਨੂੰ ਕੋਈ ਉਹ ਤਾਂ ਮੇਰੇ ਖਿਆਲ ਦੂਸਰੀਆਂ ਪਾਰਟੀਆਂ ਚੋਂ ਕੋਈ ਮੁਰਗਾ ਲੱਭ ਰਹੇ ਆ, ਲੱਭ ਲੁੱਭ ਕੇ ਕਰਨਗੇ।
ਕਸਤੂਰੀ ਲਾਲ ਮਿੰਟੂ ਜੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਜਿਹੜੀ ਇੱਕ ਛੋਟੀ ਜਿਹੀ ਮੀਟਿੰਗ ਨੇ ਐਡਾ ਵੱਡਾ ਰੈਲੀ ਦਾ ਰੂਪ ਧਾਰਨ ਕੀਤਾ, ਵੀ ਇਹਦੇ ਬਾਰੇ ਇਹਨਾਂ ਦਾ ਕੀ ਕਹਿਣਾ। ਹਾਂਜੀ ਸਰ, ਨਮਸਕਾਰ ਜੀ।
ਨਮਸਕਾਰ ਜੀ।
ਸਰ, ਅੱਜ ਲੋਕ ਸਭਾ ਫਤਿਹਗੜ੍ਹ ਸਾਹਿਬ ਹਲਕੇ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਜੀ ਆਏ ਸੀ ਵੋਟਾਂ ਨੂੰ ਜੀ। ਪਹਿਲਾਂ ਤਾਂ ਦੱਸੋ ਵੀ ਕੀ ਵਿਚਾਰ ਵਟਾਂਦਰਾ ਹੋਇਆ ਜੀ ਤੁਹਾਡਾ ਉਸ ਬਾਰੇ?
ਵਿਚਾਰ ਵਟਾਂਦਰਾ ਤਾਂ ਇਹੀ ਹੋਇਆ, ਸਾਡੇ ਵਰਕਰ ਬਹੁਤ ਹਜ਼ਾਰਾਂ ਦੀ ਗਿਣਤੀ ਤੁਸੀਂ ਦੇਖਿਆ ਇਕੱਠੇ ਹੋ ਗਏ। ਹੈ ਤਾਂ ਛੋਟੀ ਜਿਹੀ ਮੀਟਿੰਗ ਸੀ। ਵਿਚਾਰ ਵਟਾਂਦਰਾ ਇਹ ਹੋਇਆ ਵੀ ਹੁਣ ਬਦਲ ਲਿਆ ਦਈਏ, ਆਮ ਆਦਮੀ ਪਾਰਟੀ ਦੀ ਪੰਜਾਬ 'ਚ ਵੀ ਸਰਕਾਰ ਬਦਲ ਦਈਏ ਤੇ ਸੈਂਟਰ ਨੂੰ ਅਗਰ ਹਿੰਦੁਸਤਾਨ ਨੂੰ ਬਚਾਉਣਾ ਤਾਂ ਸੈਂਟਰ 'ਚ ਮੋਦੀ ਨੂੰ ਵੀ ਚੱਲਦਾ ਕਰ ਦਈਏ, ਕਿਉਂਕਿ ਅਗਰ ਮੋਦੀ ਰਹਿ ਗਿਆ ਨਾ ਸੰਵਿਧਾਨ ਬਚੂਗਾ, ਨਾ ਕਿਸਾਨ ਬਚੂਗਾ, ਨਾ ਕੋਈ ਹੋਰ ਵਰਗ ਬਚੂਗਾ, ਕਿਉਂਕਿ ਉਹਨੇ ਘਾਣ ਕਰਕੇ ਰੱਖਤਾ, ਖਾਸ ਕਰਕੇ ਕਿਸਾਨਾਂ ਦਾ। ਜੇ ਕਿਸਾਨ ਮਰ ਗਿਆ ਤਾਂ ਸਮਝ ਲਓ ਵੀ ਸਾਰਾ ਕੁਝ ਮਰ ਗਿਆ। ਜੇ ਕਿਸਾਨ ਜਿੰਦਾ ਤਾਂ ਵਪਾਰੀ ਜਿੰਦਾ, ਤਾਂ ਬਾਕੀ ਅਦਾਰੇ ਜਿੰਦੇ ਆ। ਉਹ ਕਿਸਾਨਾਂ ਨੂੰ ਜਰਦਾ ਹੀ ਨਹੀਂ। ਇਸ ਕਰਕੇ ਅਗਰ ਕਿਸਾਨ ਨੂੰ ਬਚਾਉਣਾ, ਹਿੰਦੁਸਤਾਨ ਨੂੰ ਬਚਾਉਣਾ, ਪੰਜਾਬ ਨੂੰ ਬਚਾਉਣਾ ਤਾਂ ਉਹਨੂੰ ਬਦਲਣਾ ਪਊਗਾ।
ਮੋਦੀ ਜੀ ਦਾ ਤਾਂ ਕਹਿਣਾ ਵੀ ਇਸ ਵਾਰ 400 ਤੋਂ ਪਾਰ ਦਾ ਨਾਅਰਾ ਉਹਨਾਂ ਦਾ, ਵੀ 400 ਤੋਂ ਵੱਧ ਸੀਟਾਂ ਲੈ ਕੇ ਅਸੀਂ ਅਗਲੀ ਵਾਰ ਨਾਲੋਂ ਵੀ 400 ਤੋਂ ਵੱਧ ਸੀਟਾਂ ਲੈ ਕੇ ਜਿੱਤ ਪ੍ਰਾਪਤ ਕਰਾਂਗੇ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, 400 ਤੋਂ ਪਾਰ ਮੋਦੀ ਸਾਹਿਬ ਨੇ ਤਾਂ ਕਰਨੀਆਂ ਨਹੀਂ, ਇਸ ਪਬਲਿਕ ਨੇ ਕਰਨੀਆਂ। ਇਹ ਪਬਲਿਕ ਕਹਿੰਦੀ 400 ਤੋਂ ਪਾਰ, ਮੈਂ ਕਹਿੰਦਾ ਵੀ 200 ਤੋਂ ਪਾਰ ਨਹੀਂ ਹੋਣੀਆਂ। ਤੁਸੀਂ ਹਾਲਾਤ ਦੇਖੋ, ਇਹ ਤੁਸੀਂ ਸੋਸ਼ਲ ਮੀਡੀਆ ਤੇ ਜਾ ਕੇ ਦੇਖੋ, ਮਾਈਂਡ ਨਾ ਕਰਿਓ। ਟੀਵੀ ਚੈਨਲ ਬੜੇ ਹਾਈ ਲੈਵਲ ਤੇ ਉਹਨਾਂ ਨੇ ਖਰੀਦੇ ਹੋਏ ਆ, ਉਹਦੇ ਜਿਹੜੇ ਚਹੇਤੇ ਆ ਪੰਜ ਚਾਰ, ਉਹਨਾਂ ਦੇ ਆਪਣੇ ਟੀਵੀ ਚੈਨਲ ਆ। ਸੋਸ਼ਲ ਮੀਡੀਆ ਤੇ ਦੇਖੋ ਕੀ ਹੋ ਰਿਹਾ।
ਜੇ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਜੀ, ਆਮ ਆਦਮੀ ਪਾਰਟੀ ਦਾ ਸਾਰੀਆਂ ਸਟੇਟਾਂ ਦੇ ਵਿੱਚ ਤਕਰੀਬਨ ਕਾਂਗਰਸ ਦੇ ਨਾਲ ਅਲਾਇੰਸ ਆ ਜੀ, ਕਾਂਗਰਸ ਦੇ ਨਾਲ ਮਿਲੀ ਭੁਗਤ ਕੇ ਇਲੈਕਸ਼ਨ ਲੜ ਰਹੀ ਆ, ਪੰਜਾਬ ਦੇ ਵਿੱਚ ਨਹੀਂ ਲੜ ਰਹੇ ਹੈਗੇ ਜੀ। ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਪੰਜਾਬ ਦੇ ਸਾਡੇ ਵਰਕਰਾਂ ਨੇ ਜਦੋਂ ਅਸੀਂ ਆਪਣੇ ਲੀਡਰਾਂ ਨੂੰ, ਹਾਈ ਕਮਾਂਡ ਨੂੰ ਸਲਾਹ ਦਿੱਤੀ ਵੀ ਪੰਜਾਬ 'ਚ ਆਪਾਂ ਬਿਲਕੁਲ ਨਹੀਂ ਰਲ ਕੇ ਲੜਨਾ, ਪੰਜਾਬ ਇੱਕ ਗੈਰਤਮੰਦ ਬੰਦੇ ਰਹਿੰਦੇ ਆ ਉਰੇ, ਹੁਣ ਕੱਲ੍ਹ ਤਾਂ ਅਸੀਂ ਉਹਨਾਂ ਨਾਲ ਬੂਥਾਂ ਦੇ ਹੱਥੋਂ ਪਾਈ ਹੋ ਕੇ ਹਟੇ, ਅਸੀਂ ਕਿਵੇਂ ਉਹਨਾਂ ਦੇ ਨਾਲ ਇਕੱਠੇ ਹੋ ਜਾਵਾਂਗੇ? ਬਾਕੀ ਸਟੇਟਾਂ ਦੇ ਮੋਦੀ ਨੂੰ ਹਰਾਉਣ ਲਈ ਅਸੀਂ ਜ਼ਰੂਰ ਇਕੱਠੇ ਹਾਂ। ਬਾਕੀ ਸਟੇਟਾਂ, ਪੰਜਾਬ 'ਚ ਅਸੀਂ ਜਿੱਤ ਕੇ ਉਹਨਾਂ ਦੀ ਝੋਲੀ ਪਾ ਦੇਣੀਆਂ ਸੀਟਾਂ।
ਜੇ ਦੇਖਿਆ ਜਾਵੇ ਜੀ, ਕਾਂਗਰਸ ਦੇ ਵਿੱਚ ਜਿਹੜੇ ਇਹ ਕਾਂਗਰਸ ਤੋਂ ਜਿਹੜੇ ਉਹ ਆਪਣੇ ਗੁਰਪ੍ਰੀਤ ਸਿੰਘ ਜੀਪੀ ਜੀ ਪਹਿਲਾਂ ਕਾਂਗਰਸ ਵਿੱਚ ਸੀਗੇ ਜੀ, ਹੁਣ ਉਹ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਇਲੈਕਸ਼ਨ ਲੜ ਰਹੇ ਨੇ। ਜੇ ਕੱਲ੍ਹ ਨੂੰ ਜਿੱਤਦੇ ਆ, ਉਹਨਾਂ ਦੀ ਵੋਟ ਤਾਂ ਕਾਂਗਰਸ ਨੂੰ ਹੀ ਜਾਣੀ ਆ।
ਬਿਲਕੁਲ ਨਹੀਂ ਜੀ, ਉਹਨਾਂ ਦੀ ਅਸੀਂ ਕੋਈ ਆਸ ਨਹੀਂ ਰੱਖਦੇ। ਪੰਜਵੀਂ ਪਾਰਟੀ ਬਦਲੀ ਆ ਉਹਨਾਂ ਨੇ, ਤੁਸੀਂ ਇਹ ਭੁੱਲੇ ਜਾਓ ਵੀ ਉਹ ਜਿੱਤਣਗੇ। ਲੋਕੀ ਬਹੁਤ ਸਮਝਦਾਰ ਆ। ਬਗਾਨੇ ਵਿਹੜੇ ਦੀ ਗਊ ਆਪਣੀਆਂ ਗਊਆਂ 'ਚ ਆ ਜਾਵੇ, ਉਹ ਸਿੰਗ ਮਾਰ ਮਾਰ ਕੱਢ ਦਿੰਦੀਆਂ ਘਰੋਂ। ਉਹਨੂੰ ਆਮ ਆਦਮੀ ਪਾਰਟੀ ਵਾਲੇ ਵੀ ਨੀ ਚੰਗਾ ਸਮਝਦੇ।
ਕਾਂਗਰਸ ਪਾਰਟੀ ਦਾ ਜੀ ਇੱਕ ਜੇ ਆਪਾਂ ਪੰਜਾਬ ਦੇ ਵਿੱਚ ਦੇਖੀਏ ਵੀ ਬਾਰਡਰ ਤੋਂ ਉਰੇ ਆਮ ਆਦਮੀ ਪਾਰਟੀ ਤੇ ਕਾਂਗਰਸ ਵੀ ਚੰਗੀ ਤਰ੍ਹਾਂ ਦੋ ਫਾੜ ਆ। ਜੇ ਆਪਾਂ ਦਿੱਲੀ ਪਹੁੰਚਦੇ ਹਾਂ ਤਾਂ ਦੋਨਾਂ ਦੀਆਂ ਜੱਫੀਆਂ ਵੀ ਪੈਂਦੀਆਂ ਨੇ ਜੀ, ਠੀਕ ਆ ਨਾ ਜੀ? ਇੱਧਰ ਪੈਂਦੀਆਂ ਨਹੀਂ ਹੈਗੀਆਂ, ਉੱਧਰਲੇ ਪਾਸੇ ਜੱਫੀਆਂ ਪੈਂਦੀਆਂ ਨੇ ਜੀ।
ਸੋਚ ਆ, ਸਾਨੂੰ ਇਹਨਾਂ ਨਾਲ ਸੰਧੀ ਕਰਨੀ ਪਈ ਕਿ ਮੋਦੀ ਨੂੰ ਹਰਾਉਣ ਲਈ ਸਾਰੀਆਂ ਹਮਖਿਆਲੀ ਪਾਰਟੀਆਂ ਇਕੱਠੀਆਂ ਹੋ ਗਈਆਂ, ਉੱਥੇ ਅਸੀਂ ਇਕੱਠੇ ਹੋ ਗਏ। ਇੱਥੇ ਸਾਡੇ ਵਰਕਰਾਂ ਦੀ ਰਾਏ ਸੀ ਵੀ ਅਸੀਂ ਇਕੱਲੇ ਇਕੱਲੇ ਇਲੈਕਸ਼ਨ ਲੜਨਾ।
ਸਾਰੀਆਂ ਪਾਰਟੀਆਂ ਨੂੰ ਐਡਾ ਮੋਦੀ ਦਾ ਕਿੱਡਾ ਕੁ ਡਰ ਆ ਜੀ, ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਮੋਦੀ ਦੇ ਦੁਆਲੇ ਪਈਆਂ ਹੋਈਆਂ ਨੇ।
ਗੱਲ ਉਹਦਾ ਡਰ ਨਹੀਂ ਹੈਗਾ, ਗੱਲ ਇਹ ਆ ਕਿ ਉਹਨੇ ਸਭ ਕੁਝ ਤਾਂ ਖਰੀਦ ਲਿਆ, ਮੀਡੀਆ ਉਹਨੇ ਖਰੀਦ ਲਿਆ, ਹਰ ਪਾਸੇ ਉਹਨੇ ਕਬਜ਼ਾ ਕਰ ਲਿਆ, ਇੰਨਾ ਉਹਦੇ ਕੋਲ ਪੈਸਾ ਆ। ਇਸ ਕਰਕੇ ਜਦੋਂ ਕਈ ਵਾਰ ਨਾ ਥੋੜ੍ਹਾ ਜਿਹਾ ਗਲਤ ਬੰਦੇ ਨੂੰ ਢਾਹਣ ਲਈ ਆਪਾਂ ਦੇਖਿਆ ਪੰਜ ਚਾਰ ਬੰਦੇ ਸ਼ਰੀਫਾਂ ਨੂੰ ਇਕੱਠੇ ਹੋਣੇ ਪੈਂਦਾ।
ਬੀਜੇਪੀ ਨੇ ਹਾਲੇ ਤੱਕ ਕੋਈ ਆਪਣਾ ਕੈਂਡੀਡੇਟ ਨਹੀਂ ਅਨਾਉਂਸ ਕੀਤਾ। ਸੂਤਰਾਂ ਦੇ ਮੁਤਾਬਕ ਸੂਤਰਾਂ ਦੇ ਮੁਤਾਬਕ ਖਬਰ ਮਿਲੀ ਵੀ ਚਰਨਜੀਤ ਸਿੰਘ ਚੰਨੀ ਦੇ ਜਿਹੜੇ ਬ੍ਰਦਰ ਜੀ ਨੇ ਜੀ, ਉਹਨਾਂ ਨੂੰ ਸ਼ਾਇਦ ਕੱਲ੍ਹ ਉਹਨਾਂ ਦਾ ਨਾਂ ਅਨਾਉਂਸ ਕੀਤਾ ਜਾਵੇ, ਜਿਹੜੇ ਬਸੀ ਤੋਂ ਆਜ਼ਾਦ ਇਲੈਕਸ਼ਨ ਲੜੇ ਸੀ।
ਕੈਂਡੀਡੇਟ ਉਹਨੂੰ ਲੱਭੇ ਨਹੀਂ ਰਿਹਾ। ਚਲੋ ਜੀ, ਜਿਹਨੂੰ ਮਰਜ਼ੀ ਦੇ ਦੇਣ। ਤੁਸੀਂ ਦੇਖੋ ਹੁਣ ਬੀਜੇਪੀ, ਮੈਂ ਕੋਈ ਉਹ ਨਹੀਂ ਕਹਿੰਦਾ ਪਿੰਡਾਂ 'ਚ ਕੀ ਹਾਲ ਆ, ਕੋਈ ਪਿੰਡਾਂ 'ਚ ਵੜਨ ਦੇ ਰਿਹਾ, ਕੋਈ ਸ਼ਹਿਰਾਂ 'ਚ ਵੜਨ ਦੇ ਰਿਹਾ? ਜੇ ਉਹਨਾਂ ਦਾ ਵਧੀਆ ਹੋਵੇ ਪ੍ਰੋਗਰਾਮ ਤਾਂ ਉਹਨਾਂ ਨੂੰ ਲੋਕ ਇੱਦਾਂ ਕਿਉਂ ਵੜਨ ਨਾ ਦੇਣ? ਹੁਣ ਤੇ ਕੈਂਡੀਡੇਟ ਨਾ ਮਿਲਣਾ ਕਿੱਡੀ ਬੜੀ ਮਾੜੀ ਗੱਲ ਆ।
ਲੋਕਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਜੀ, ਖਾਸ ਕਰਕੇ ਆਪਣੇ ਹਲਕੇ ਦੇ ਲੋਕਾਂ ਨੂੰ ਜੀ?
ਲੋਕਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ, ਅਗਰ ਹਿੰਦੁਸਤਾਨ ਨੂੰ ਬਚਾਉਣਾ, ਹਿੰਦੁਸਤਾਨ ਦੇ ਭਵਿੱਖ ਨੂੰ ਬਚਾਉਣਾ, ਆਪਣੇ ਨੌਜਵਾਨਾਂ ਦੇ ਭਵਿੱਖ ਨੂੰ ਸੇਵ ਕਰਨਾ, ਸੰਵਿਧਾਨ ਨੂੰ ਬਚਾਉਣਾ, ਤਾਂ ਆਉਣ ਵਾਲੀ 1 ਤਰੀਕ ਨੂੰ ਇੱਕ ਇੱਕ ਵੋਟ ਕਾਂਗਰਸ ਨੂੰ ਪਾ ਕੇ ਕਾਂਗਰਸ ਦੇ ਹੱਥ ਮਜ਼ਬੂਤ ਕਰੋ। ਸੈਂਟਰ 'ਚ ਰਾਹੁਲ ਗਾਂਧੀ ਨੂੰ ਪ੍ਰਾਈਮ ਮਿਨਿਸਟਰ ਬਣਾਈਏ ਤੇ ਅਮਰ ਸਿੰਘ ਵਰਗਿਆਂ ਨੂੰ ਬਹੁਤ ਵਧੀਆ ਅਹੁਦਾ ਮਿਲੇ, ਬਹੁਤ ਵਧੀਆ ਇਹਨਾਂ ਨੂੰ ਮਿਨਿਸਟਰੀ ਮਿਲੇ। ਮੈਂ ਤਾਂ ਕਹਿੰਦਾ ਜੇ ਪ੍ਰਮਾਤਮਾ ਕਰੇ ਇਹਨਾਂ ਨੂੰ ਫੂਡ ਮਿਨਿਸਟਰੀ ਮਿਲ ਜਵੇ ਨਾ, ਸਾਡੇ ਕਿਸਾਨਾਂ ਦੇ ਮਸਲੇ ਉਸੇ ਦਿਨ ਹੱਲ ਕਰ ਦੇਣਗੇ।
ਪਹਿਲਾਂ ਵੀ ਤਾਂ FCI ਦੇ ਵਿੱਚ ਚੇਅਰਮੈਨ ਰਹੇ ਨੇ ਜੀ, ਉਦੋਂ ਮਸਲੇ ਕਿਉਂ ਨਹੀਂ ਹੱਲ ਕੀਤੇ ਜੀ ਇਹਨਾਂ ਨੇ?
ਸੁਣੋ ਜੀ, ਉਹਦੀ ਕਾਰਨ ਸੀ ਜਦੋਂ FCI ਦਾ ਚੇਅਰਮੈਨ ਇੱਕ ਅਫਸਰ ਸੀ, ਹੁਣ ਇਹ ਪੋਲੀਟੀਕਲ ਆ ਗਏ। ਪੋਲੀਟੀਕਲ ਤੇ ਅਫਸਰ ਦੇ ਹੱਥ ਬੰਨੇ ਹੁੰਦੇ ਆ।
ਪਰ ਕਲਮ ਤਾਂ ਇਹਨਾਂ ਦੇ ਹੱਥ 'ਚ ਸੀ ਨਾ, ਉਦੋਂ ਕੁਝ ਵੀ ਲਿਖ ਸਕਦੇ ਸੀਗੇ।
ਬਿਲਕੁਲ ਨਹੀਂ ਦੀ, ਬਿਲਕੁਲ ਹੁੰਦੀ ਹੋ ਨਹੀਂ ਕਲਮ। ਕਲਮ ਤਾਂ ਪੋਲੀਟੀਕਲ ਉੱਪਰਲਾ ਆਰਡਰ ਹੋਊਗਾ ਤਾਂ ਹੋਊਗਾ ਥੱਲਿਓਂ।
ਹੁਣ ਮਾਈਂਡ ਨਾ ਕਰਿਓ, ਜਿਹੜਾ ਮਰਜ਼ੀ ਕੋਈ ਅਫਸਰ ਜੁਰਤ ਵਾਲਾ ਹੋਵੇ, ਅਗਰ ਸੀਐਮ ਹੁਕਮ ਦਊਗਾ ਤਾਂ ਹੀ ਕਰੂਗਾ ਥੱਲੇ। ਇਹ ਨਹੀਂ ਵੀ ਕੋਈ ਥੱਲੇ ਵਾਲਾ ਅਫਸਰ ਆਪਣੀ ਮਰਜ਼ੀ ਨਾਲ ਕਰ ਦਊਗਾ। ਜੇ ਕਿਸੇ ਨੇ ਕੀਤਾ, ਉਹਨੂੰ ਖਮਿਆਜਾ ਭੁਗਤਣਾ ਪਿਆ।
ਇਹਦਾ ਮਤਲਬ ਵੀ ਕਾਂਗਰਸ ਪਾਰਟੀ ਨੇ ਉਸ ਵਕਤ ਹੁਕਮ ਹੀ ਨਹੀਂ ਕੀਤਾ ਹੈਗਾ, ਜਿਹੜੇ ਇਹਨਾਂ ਦੇ ਸੀਨੀਅਰ ਸੀਗੇ।
ਕੋਈ ਪ੍ਰੋਬਲਮ ਹੀ ਨਹੀਂ ਆਈ ਉਸ ਟਾਈਮ ਕੋਈ। ਦੱਸੋ ਕੋਈ ਕਿਸਾਨਾਂ ਦੇ ਐਮਐਸਪੀ।
ਕਿਸਾਨਾਂ ਦੇ ਉਦੋਂ ਮਸਲੇ ਵੀ ਹੱਲ ਹੋ ਸਕਦੇ ਸੀਗੇ ਜੀ।
ਮਸਲੇ ਹੱਲੇ ਤੇ ਸਾਡੇ ਵੇਲੇ ਤਾਂ ਕੋਈ ਆਵਾਜ਼ ਹੀ ਨਹੀਂ ਉੱਠੀ। ਕਾਂਗਰਸ ਵੇਲੇ ਤਾਂ ਕੋਈ
ਜੇ ਉਦੋਂ ਆਵਾਜ਼ ਇਹ ਬੰਦ ਕੀਤੀ ਹੁੰਦੀ ਜੀ, ਪਰ ਅੱਜ ਆਵਾਜ਼ ਉੱਠਦੀ ਨਾ, ਜੇ ਉਦੋਂ ਇਹ ਮਸਲੇ ਹੱਲ ਕੀਤੇ ਹੁੰਦੇ।
ਮੈਂ ਕਿਹਾ ਮਸਲਾ ਹੈ ਨਹੀਂ ਉਹ ਤਾਂ ਉਦੋਂ, ਮਸਲਾ ਹੀ ਹੁਣ ਬਣਿਆ, ਇਹਨਾਂ ਨੇ ਬਣਾਇਆ।
ਇਹ ਤਾਂ ਮਸਲੇ ਸ਼ੁਰੂ ਤੋਂ ਨਹੀਂ ਜੀ ਐਮਐਸਪੀ ਦੇ ਤਾਂ।
ਬਿਲਕੁਲ ਨਹੀਂ, ਬਿਲਕੁਲ। ਸਾਡੇ ਵੇਲੇ ਤਾਂ ਕਣਕ ਬੜੀ ਵਧੀਆ ਵਿਕਦੀ ਸੀ। ਤੁਸੀਂ ਕੈਪਟਨ ਦੇ ਵੇਲੇ ਦੇਖੋ, ਕੋਈ 24 ਘੰਟੇ ਨਹੀਂ ਰਿਹਾ ਰਾਤ ਨੂੰ। ਕਾਂਗਰਸ ਵੇਲੇ ਨਹੀਂ ਰਿਹਾ ਬਿਲਕੁਲ ਕੋਈ ਮਸਲਾ ਹੀ ਨਹੀਂ। ਤਾਂ ਮਸਲੇ ਤਾਂ ਇਹਨਾਂ ਦੇ ਆਉਣ ਤੋਂ ਬਾਅਦ ਸ਼ੁਰੂ ਹੋਏ ਆ।
ਸਾਡੇ ਨਾਲ ਮੌਜੂਦ ਨੇ ਜਗਜੀਤ ਸਿੰਘ ਪਿਰਥੀਪੁਰ ਜੀ, ਸਾਬਕਾ ਚੇਅਰਮੈਨ ਮਾਰਕੀਟ ਕਮੇਟੀ Machhiwara ਸਾਹਿਬ। ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਵੀ ਉਹਨਾਂ ਦਾ ਇਸ ਅੱਜ ਜਿਹੜੀ ਮੀਟਿੰਗ ਸੀਗੀ ਛੋਟੀ ਜਿਹੀ, ਜਿਹੜੀ ਭਰਵੀਂ ਰੈਲੀ ਦਾ ਰੂਪ ਧਾਰਨ ਕੀਤਾ ਆ, ਵੀ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਅੱਜ ਡਾਕਟਰ ਅਮਰ ਸਿੰਘ ਜੀ ਪਹੁੰਚੇ ਸੀ ਸ਼ੇਰਪੁਰ ਜੀ ਇਹ ਵੋਟਾਂ ਨੂੰ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਪਹਿਲਾਂ?
ਦੇਖੋ, ਤੁਸੀਂ ਵੀ ਦੇਖਿਆ, ਮੈਂ ਵੀ ਦੇਖਿਆ, ਅੱਜ ਇਹ ਡਾਕਟਰ ਸਾਹਿਬ ਪਹਿਲਾਂ 4 ਮੀਟਿੰਗਾਂ ਸਮਰਾਲੇ ਬਲਾਕ ਦੇ ਵਿੱਚ ਕਰਕੇ ਆਏ ਨੇ। ਉੱਥੇ ਵੀ ਇਸੇ ਤਰ੍ਹਾਂ ਬਹੁਤ ਜ਼ਿਆਦਾ ਭਰਵੀਆਂ ਮੀਟਿੰਗਾਂ ਸੀਗੀਆਂ ਤੇ ਇੱਥੇ ਵੀ ਤੁਸੀਂ ਦੇਖਿਆ ਹੋਣਾ ਕਿ ਕਿੰਨਾ ਵੱਡਾ ਹਾਲ ਆ। ਇਹ ਸਾਰਾ ਫੁੱਲ ਸੀ, ਜਿੰਨੇ ਬੰਦੇ ਅੰਦਰ ਸੀ ਉਨੇ ਹੀ ਬਾਹਰ ਸੀਗੇ ਤੇ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਸੀ। ਤੁਸੀਂ ਦੇਖਿਆ ਹੋਣਾ ਕਿਵੇਂ ਲੋਕ ਜੈਕਾਰੇ ਛੱਡ ਰਹੇ ਸੀਗੇ। ਤੇ ਬਾਕੀ ਡਾਕਟਰ ਸਾਹਿਬ ਬਾਰੇ ਵੀ ਤੁਹਾਨੂੰ ਪਤਾ ਹੀ ਆ ਕਿ ਬਹੁਤ ਹੀ ਸਾਫ਼ ਸੁਥਰੀ ਤੇ ਵਧੀਆ ਸ਼ਖਸੀਅਤ ਨੇ, ਇਸੇ ਕਰਕੇ ਪਾਰਟੀ ਨੇ ਦੁਬਾਰਾ ਇਹਨਾਂ ਨੂੰ ਟਿਕਟ ਦੇ ਕੇ ਭੇਜਿਆ। ਇਹਨਾਂ ਦੇ ਪੱਲੂ ਤੇ ਕੋਈ ਦਾਗ ਨਹੀਂ।
ਲੋਕਾਂ ਦੇ ਵਿੱਚ ਇੱਕ ਗੱਲ ਦਾ ਰੋਸ ਆ ਜੀ, ਹਲਕਾ ਦਿਖੇ ਨਹੀਂ ਹੈਗੇ ਵੀ ਵੋਟਾਂ ਦੇ ਨੇੜੇ ਦਿਖੇ ਨੇ, ਕਿਉਂਕਿ ਇੱਕ ਗੱਲ ਜੇ ਦੇਖੀ ਜਾਵੇ ਜੀ, ਜਦੋਂ ਰਾਜਾ ਵੜਿੰਗ ਜੀ ਆਏ ਸੀਗੇ ਜੀ ਅਰੇ ਹੜ੍ਹ ਪੀੜਤਾਂ ਦੇ ਦੌਰਾ ਕਰਨ ਜੀ, ਉਦੋਂ ਵੀ ਲੋਕਾਂ ਨੇ ਕਿਹਾ ਜੀ ਅਸੀਂ ਤਾਂ ਜੀ ਐਮਪੀ ਸਾਹਿਬ ਕੌਣ ਨੇ? ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਜਿੱਥੋਂ ਤੱਕ ਮੇਰੇ ਯਾਦ ਆ, ਜਦੋਂ ਰਾਜਾ ਵੜਿੰਗ ਜੀ ਆਏ ਨੇ ਉਦੋਂ ਅਸੀਂ ਵੀ ਨਾਲ ਸੀਗੇ, ਉਦੋਂ ਡਾਕਟਰ ਸਾਹਿਬ ਵੀ ਸਾਡੇ ਨਾਲ ਸੀਗੇ। ਅਸੀਂ ਦਰਿਆ ਤੇ ਗਏ ਹਾਂ, ਹੋਰ ਪਿੰਡਾਂ 'ਚ ਵੀ ਗਏ ਹਾਂ। ਡਾਕਟਰ ਸਾਹਿਬ
ਦਰਿਆ ਤੇ ਗੱਲ ਹੋਈ ਸੀਗੀ ਜੀ, ਜਿਹੜਾ ਬੰਨ ਤੋੜਨ ਦੀ ਗੱਲ ਹੋਈ ਸੀ, ਉੱਥੇ ਦੇ ਲੋਕਾਂ ਨੇ ਹਾਂਜੀ ਹਾਂਜੀ।
ਉੱਥੇ, ਹਾਂ, ਉੱਥੇ ਡਾਕਟਰ ਸਾਹਿਬ ਨਾਲ ਹੀ ਸੀਗੇ। ਤੇ ਬਾਕੀ ਹੋਰ ਤੁਸੀਂ ਕੀ ਸਵਾਲ ਪੁੱਛਿਆ?
ਵੀ ਲੋਕ ਕਹਿੰਦੇ ਸੀਗੇ ਵੀ ਸਾਨੂੰ ਐਮਪੀ ਸਾਹਿਬ ਦੀ ਸ਼ਕਲ ਤਾਂ ਦਿਖਾ ਦਿਓ ਵੀ ਕਿਹੋ ਜਿਹੇ ਨੇ, ਵੀ ਇਹ ਤਾਂ ਸ਼ਕਲ ਹੀ ਨਹੀਂ।
ਉਹ ਇਸ ਤਰ੍ਹਾਂ ਦੇਖੋ, 2 ਸਾਲ ਆਪਾਂ ਨੂੰ ਵੀ ਸਾਰਿਆਂ ਨੂੰ ਪਤਾ, ਉਹ ਆਪਾਂ ਵੀ ਚੀਜ਼ ਹੰਢਾਈ ਆ ਕਿ ਕਰੋਨਾ ਪੀਰੀਅਡ ਦੇ ਵਿੱਚ ਲੰਘ ਗਏ। ਤੇ ਜਦ ਤੋਂ ਮੇਰੇ ਹਿਸਾਬ ਨਾਲ 2022 ਦੀ ਇਲੈਕਸ਼ਨ ਹੋਈ ਆ ਤੇ ਰਾਜਾ ਜੀ ਇੱਥੇ ਸਮਰਾਲੇ ਦੀ ਬਾਗਡੋਰ ਇਹਨਾਂ ਦੇ ਹੱਥ 'ਚ ਆਈ ਆ, ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਪਿੰਡ ਦੇ ਵਿੱਚ ਜਿੱਥੇ ਵੀ ਗਿੱਲ ਸਾਹਿਬ ਨੇ ਕਿਹਾ ਇਹ ਗ੍ਰਾਂਟ ਲੈ ਕੇ ਆਉਂਦੇ ਰਹੇ ਨੇ। ਕਿਉਂਕਿ ਇੱਕ ਗੱਲ ਹੋਰ ਵੀ ਆ ਨਾ ਕਿ 2 ਸਾਲ ਸਰਕਾਰ ਨੇ ਇਹਨਾਂ ਨੂੰ ਫੰਡ ਵੀ ਨਹੀਂ ਦਿੱਤਾ।
ਤੇ ਲੋਕ ਚਾਹੁੰਦੇ ਨੇ ਕਿ ਐਮਪੀ ਸਾਡੇ ਪਿੰਡ ਆਇਆ ਤਾਂ ਕੁਛ ਨਾ ਕੁਛ ਲੈ ਕੇ ਜ਼ਰੂਰ ਆਵੇ। ਇਸ ਕਰਕੇ ਵੀ ਥੋੜ੍ਹਾ ਜਿਹਾ ਕਾਰਨ ਆ ਕਿ ਲੋਕਾਂ ਨੂੰ 2 ਸਾਲ ਲੋਕਾਂ ਤੋਂ ਇਹਨਾਂ ਨੂੰ ਦੂਰ ਰਹਿਣਾ ਪਿਆ। ਇੱਕ ਕਾਰਨ ਫੰਡ ਨੇ ਸੈਂਟਰ ਸਰਕਾਰ ਨੇ ਜਿਹੜੇ ਰੋਕ ਕੇ ਰੱਖੇ ਨੇ, ਦੂਸਰਾ ਕਾਰਨ ਕਰੋਨਾ।
ਲੋਕ ਕਹਿੰਦੇ ਜੀ ਵੀ ਐਮਪੀ ਜੇ ਆਇਆ ਤਾਂ ਸਾਨੂੰ ਕੁਝ ਦੇ ਕੇ ਜਾਵੇ, ਦੁੱਖ ਸੁੱਖ ਦੇ ਵਿੱਚ ਵੀ ਸ਼ਾਮਲ ਹੋਣਾ ਪੈਂਦਾ ਜੀ, ਉਹ ਵੀ ਨਹੀਂ ਫੇਸ ਦੇਖਿਆ ਜੀ ਇਹਨਾਂ ਦਾ ਉਸ ਵਕਤ।
ਹਾਂ, ਇਹ ਥੋੜ੍ਹਾ ਉਦੋਂ ਉਹ ਕਰੋਨਾ ਕਰਕੇ ਹੀ ਆ, ਲੇਕਿਨ 2022 ਤੋਂ ਤਾਂ ਮੈਂ ਲਗਾਤਾਰ ਨੋਟਿਸ ਕਰ ਰਿਹਾ ਤੇ ਤਕਰੀਬਨ ਹਰੇਕ ਦੇ ਦੁੱਖ ਸੁੱਖ ਜਾਂਦੇ ਆ।
ਕੀ ਕਹਿੰਦੇ ਜੀ, ਆਪਣੇ ਬਲਾਕ ਮਾਛੀਵਾੜਾ ਦੇ ਵਿੱਚ ਪੈਂਦੇ ਹੋ ਤੁਸੀਂ ਜੀ, ਆਪਣਾ ਬਲਾਕ ਜਾਂ ਹਲਕਾ ਸਮਰਾਲਾ ਦੇ ਵਿੱਚ ਵੀ ਡਾਕਟਰ ਸਾਹਿਬ ਨੂੰ ਪੂਰੀ ਲੀਡ ਨਾਲ ਜਿਤਾਉਂਦੇ ਹੋ ਇੱਥੋਂ, ਜਾਂ ਪੂਰੇ 9 ਵਿਧਾਨ ਸਭਾ ਹਲਕਿਆਂ ਦੇ ਵਿੱਚ ਹੀ ਤੁਹਾਡਾ ਪੂਰਾ ਜ਼ੋਰ ਲੱਗਿਆ ਵੀ ਉਹਨਾਂ ਦੇ ਵਿੱਚੋਂ ਹੀ ਜਿਤਾਉਂਗੇ?
ਪੂਰਾ ਦੇਖੋ ਜੀ, ਗੱਲ ਇਹ ਆ ਵੀ ਬੇਟ ਏਰੀਏ ਚੋਂ ਵੀ ਸਮਰਾਲੇ ਹਲਕੇ ਚੋਂ ਤਾਂ ਪੂਰੀ ਲੀਡ ਨਾਲ, ਇਹਦੇ 'ਚ ਕੋਈ ਸ਼ੱਕ ਹੀ ਨਹੀਂ ਕਿ ਜਿਸ ਹਿਸਾਬ ਨਾਲ ਰਾਜਾ ਜੀ ਵੀ ਮਿਹਨਤ ਕਰਨ ਲੱਗੇ ਹੋਏ ਨੇ, ਪੂਰੀ ਲੀਡ ਨਾਲ ਇੱਥੋਂ ਜਿਤਾਵਾਂਗੇ। ਕਿਉਂਕਿ ਮੈਂ ਉੱਧਰ ਮੇਰਾ ਪਿੰਡ ਸਾਹਨੇਵਾਲ ਹਲਕੇ 'ਚ ਵੀ ਪੈਂਦਾ, ਉੱਥੇ ਵੀ ਇਸ ਤਰ੍ਹਾਂ ਦੀਆਂ ਭਰਵਾਂ ਮੀਟਿੰਗਾਂ ਹੁੰਦੀਆਂ ਨੇ ਤੇ ਤਕਰੀਬਨ ਮੈਨੂੰ ਨਹੀਂ ਲੱਗਦਾ ਕਿ 9 ਦੇ 9 ਹਲਕਿਆਂ 'ਚੋਂ ਵੀ ਮੇਰੇ ਹਿਸਾਬ ਨਾਲ ਇਹਨਾਂ ਦੀ ਲੀਡ ਹੋਊ।
ਜਿਵੇਂ ਲੋਕਾਂ ਦਾ ਕੁਛ ਪਹਿਲਾਂ ਇਹਨਾਂ ਦੇ ਪ੍ਰਤੀ ਗੁੱਸਾ ਸੀਗਾ ਜੀ, ਜਿਵੇਂ ਹੁਣ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਹੋ, ਦੇਖਦੇ ਵੀ ਕੁਛ ਢੈਲਾ ਹੋਇਆ ਹੋਇਆ ਜੀ?
ਬਿਲਕੁਲ ਢੈਲਾ ਜੀ, ਕਿਉਂਕਿ ਇਹਨਾਂ ਦੀ ਸ਼ਖਸੀਅਤ ਹੀ ਇਹੋ ਜਿਹੀ ਆ ਤੇ ਇਹ ਜਿਹਨੂੰ ਮਿਲਦੇ ਆ ਆਪਣਾ ਬਣਾ ਲੈਂਦੇ ਆ ਤੇ ਮੈਨੂੰ ਲੱਗਦਾ ਉਹ ਚੀਜ਼ ਲੋਕਾਂ ਨੇ ਹੁਣ ਛੱਡਤੀ, ਕਿਉਂਕਿ ਡਾਕਟਰ ਸਾਹਿਬ ਹੁਣ ਜਿਹਨੂੰ ਮਿਲਦੇ ਆ ਪਿਆਰ ਹੀ ਇੰਨਾ ਕਰਦੇ ਆ ਤੇ ਉਹ ਚੀਜ਼ ਮੇਰੇ ਹਿਸਾਬ ਨਾਲ ਪਿੱਛੇ ਰਹਿ ਗਈ ਹੁਣ।
ਲੋਕ ਕਹਿੰਦੇ ਜੀ ਇੱਧਰ ਪੰਜਾਬ ਦੇ ਵਿੱਚ ਲੜਦੇ ਆ ਆਮ ਆਦਮੀ ਪਾਰਟੀ ਤੇ ਕਾਂਗਰਸ ਜੀ, ਦਿੱਲੀ ਪਹੁੰਚਦੇ ਆ ਤਾਂ ਇਹਨਾਂ ਦੀਆਂ ਜੱਫੀਆਂ ਪੈਂਦੀਆਂ ਨੇ, ਸਾਰੀਆਂ ਸਟੇਟਾਂ ਦੇ ਵਿੱਚ ਇਕੱਠੇ ਆ, ਇੱਥੇ ਵੀ ਲੋਕਾਂ ਨੂੰ ਦਿਖਾਵਾ ਕਰ ਰਹੇ ਆ ਜੀ।
ਨਹੀਂ, ਇਹ ਤਾਂ ਤੁਸੀਂ ਦੇਖੋ ਦਿਖਾਵੇ ਵਾਲੀ ਕੋਈ ਗੱਲ ਨਹੀਂ। ਜੇ ਦਿਖਾਵੇ ਵਾਲੀ ਗੱਲ ਹੁੰਦੀ ਹੈ, ਸਾਡੇ ਤਾਂ ਕੈਂਡੀਡੇਟ ਸਾਡਾ ਇੱਥੋਂ ਫਤਿਹਗੜ੍ਹ ਸਾਹਿਬ ਤੋਂ ਹੀ ਲੜ ਰਿਹਾ ਤੇ ਉਹਨੂੰ ਇੱਥੋਂ ਪੱਟ ਕੇ ਲਿਜਾ ਕੇ ਉਹਨਾਂ ਨੇ ਸਾਡੇ ਖਿਲਾਫ ਉਹਨਾਂ ਨੇ ਖੜ੍ਹਾ ਕੀਤਾ। ਹੋਰ ਵੀ ਕਿੰਨੇ ਬੰਦਿਆਂ ਨੂੰ ਉਹ ਹੁਣ ਗੋਲਡੀ ਨੂੰ ਲੈ ਕੇ ਗਏ ਨੇ। ਕੋਈ ਤੁਹਾਨੂੰ ਲੱਗਦਾ ਵੀ ਕੋਈ ਇਸ ਤਰ੍ਹਾਂ ਪੰਜਾਬ ਦੇ ਵਿੱਚ ਕੋਈ ਸਮਝੌਤਾ ਹੈਗਾ?
ਬੀਜੇਪੀ ਦੇ ਵੱਲੋਂ ਕਹਿੰਦੇ ਡਾਕਟਰ ਚਰਨਜੀਤ ਸਿੰਘ ਚੰਨੀ, ਸਾਬਕਾ ਸੀਐਮ ਦੇ ਬ੍ਰਦਰ, ਹਲਕਾ ਫਤਿਹਗੜ੍ਹ ਸਾਹਿਬ ਤੋਂ ਸੂਤਰਾਂ ਦੇ ਮੁਤਾਬਕ ਪਤਾ ਲੱਗ ਰਿਹਾ ਵੀ ਸ਼ਾਇਦ ਉਹਨਾਂ ਦੀ ਜੁਆਇਨਿੰਗ ਹੋ ਜਾਵੇ ਤੇ ਉਹਨਾਂ ਨੂੰ ਟਿਕਟ ਮਿਲ ਜਾਵੇ ਬੀਜੇਪੀ ਵੱਲੋਂ। ਤੇ ਫਿਰ ਕਿਵੇਂ ਦੇਖਦੇ ਹੋ ਜੀ ਵੀ ਇੱਕ ਪਾਸੇ ਚੰਨੀ ਸਾਹਿਬ ਤੇ ਇੱਕ ਪਾਸੇ ਇੱਧਰ ਬੀਜੇਪੀ ਤੋਂ ਉਹਨਾਂ ਦੇ ਬ੍ਰਦਰ ਜੀ?
ਮੈਨੂੰ ਇਸ ਬਾਰੇ ਨੌਲੇਜ ਨਹੀਂ ਹੈਗੀ, ਮੈਨੂੰ ਇਹਦੇ ਬਾਰੇ ਕੋਈ ਗਿਆਨ ਨਹੀਂ ਹੈਗਾ।
ਠੀਕ ਹੈ ਜੀ, ਧੰਨਵਾਦ ਜੀ। ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਹੁਣੇ, ਡਾਕਟਰ ਅਮਰ ਸਿੰਘ ਜੀ ਨਾਲ ਵੀ ਗੱਲਬਾਤ ਕੀਤੀ ਆ, ਕਸਤੂਰੀ ਲਾਲ ਮਿੰਟੂ ਜੀ ਨਾਲ ਵੀ ਕੀਤੀ ਆ, ਪ੍ਰਿਥੀਪੁਰ ਜਗਜੀਤ ਸਿੰਘ ਜੀ ਨਾਲ ਵੀ ਕੀਤੀ ਆ, ਤੇ ਇਹ ਹੁਣ ਦੇਖਦੇ ਆ ਵੀ ਇਹਨਾਂ ਦੇ ਕਹਿਣ ਦੇ ਮੁਤਾਬਕ ਵੀ ਲੋਕ ਵਾਕਈ ਕਾਂਗਰਸ ਦਾ ਪੱਲਾ ਦੁਬਾਰਾ ਫੜਨਗੇ ਜਾਂ ਫਿਰ ਆਉਣ ਵਾਲੇ ਟਾਈਮ ਦੇ ਵਿੱਚ ਦੇਖਦੇ ਆ ਕਿਸ ਪਾਰਟੀ ਦੀ ਜਿੱਤ ਹੁੰਦੀ ਆ। ਇਹ ਤਾਂ ਲੋਕਾਂ ਨੇ ਫੈਸਲਾ ਦੇਣਾ ਆ 1 ਤਰੀਕ ਨੂੰ ਵੋਟਾਂ ਪਾ ਕੇ। ਤੁਸੀਂ ਦੇਖਦੇ ਰਹੋ ਮਾਛੀਵਾੜਾ ਸਾਹਿਬ। ਮਾਛੀਵਾੜਾ ਸਾਹਿਬ ਤੋਂ ਡਾਕਟਰ ਜਤਿੰਦਰ ਕੁਮਾਰ ਚੜੌਦੀ ਦੀ ਰਿਪੋਰਟ।